ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਜੀ ਘਰੇਲੂ ਨੁਕਤੇ ਬਾਰੇ ਦੱਸ ਰਹੇ ਹਾਂ, ਜੋ ਵੀ ਆਪਣੇ ਪੇਟ ਵਿੱਚ ਦਰਦ ਹੁੰਦਾ ਜਾਂ ਕਿਸੇ ਵੀ ਦਰਦ ਦਾ ਹੋਵੇ, ਕੋਈ ਵੀ ਪ੍ਰਕਾਰ ਦਾ, ਉਸ ਦੇ ਲਈ ਆਪਾਂ ਬਣਾ ਰਹੇ ਹਾਂ ਇਹ ਘਰੇਲੂ ਨੁਸਖਾ। ਤੇ ਉਹਦੇ ਲਈ ਆਪਾਂ ਨੂੰ ਚਾਹੀਦਾ ਅਜਵਾਇਣ। ਅਜਵਾਇਣ ਦੇ ਜੇ ਦੋ ਚਮਚ ਲਵਾਂਗੇ ਜੀ, ਤਾਂ ਆਪਾਂ ਜਿਹੜਾ ਆਪਣਾ ਦੂਜਾ ਮਟੀਰੀਅਲ ਹੋਊਗਾ ਜੀਰਾ, ਜੀਰੇ ਦਾ ਹੁਣ ਆਪਾਂ ਇੱਕ ਚਮਚ ਲਵਾਂਗੇ। ਜੀਰਾ ਜਿਹੜਾ ਇਹ ਸਾਡੇ ਡਾਈਜੈਸ਼ਨ ਨੂੰ ਬਹੁਤ ਚੰਗਾ ਰੱਖਦਾ ਅਤੇ ਪੇਟ ਗੈਸ ਤੋਂ ਵੀ ਬਹੁਤ ਆਰਾਮ ਮਿਲਦਾ, ਅਜਵਾਇਣ ਨਾਲ ਵੀ ਬਹੁਤ ਜ਼ਿਆਦਾ ਆਰਾਮ ਮਿਲਦਾ। ਇੱਕ ਚਮਚਾ ਆਪਾਂ ਜੀਰੇ ਦਾ ਲੈਤਾ, ਦੋ ਚਮਚੇ ਅਜਵਾਇਣ ਦੇ ਲੈਤੇ ਨੇ ਜੀ। ਅਤੇ ਹੁਣ ਅੱਧਾ ਕੁ ਚਮਚ ਲਵਾਂਗੇ ਆਪਾਂ ਸੌਂਫ ਦਾ। ਇਹਦੇ ਵਿੱਚ ਇੱਕ ਇਲਾਇਚੀਆਂ ਦੇ ਤਿੰਨ ਇਲਾਇਚੀਆਂ ਪਾਵਾਂਗੇ ਜੀ ਆਪਾਂ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੈਨ ਦੇ ਵਿੱਚ ਪਾ ਕੇ ਭੁੰਨਾਂਗੇ। ਇਹ ਆਪਾਂ ਪੈਨ ਲੈ ਲਿਆ ਜੀ, ਅਤੇ ਇਹ ਆਪਣਾ ਜਿਹੜੀ ਚੀਜ਼ਾਂ ਵਿੱਚ ਇਹਦੇ ਭੁੰਨਣੀਆਂ ਨੇ, ਅਜਵਾਇਣ, ਜੀਰਾ ਅਤੇ ਸੌਂਫ ਅਤੇ ਇਲਾਇਚੀ, ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਇਹ ਭੁੰਨਣੇ ਵੀ ਜਿੰਨਾ ਟਾਈਮ ਚੰਗੀ ਤਰ੍ਹਾਂ ਇਹਦੀ ਵਾਸ਼ਨਾ ਆਊਗੀ, ਉਦੋਂ ਤੱਕ ਇਹ ਆਪਾਂ ਇਹਨੂੰ ਭੁੰਨਦੇ ਰਹਾਂਗੇ। ਬਿਲਕੁਲ ਸਲੋ ਆਂਚ 'ਤੇ ਭੁੰਨਣਾ ਜੀ ਇਹ, ਕਿਉਂਕਿ ਇਹ ਦਰਦ ਆ ਜਿਹੜਾ ਆਪਣਾ ਪੈਰਾਂ ਤੋਂ ਲੈ ਕੇ ਸਿਰ ਤੱਕ ਦਰਦ ਹੁੰਦਾ ਰਹਿੰਦਾ ਜੀ। ਜਿਵੇਂ ਪੇਟ 'ਚ ਜ਼ਿਆਦਾ ਦਰਦ ਹੁੰਦਾ ਆਪਣਾ, ਕੁਝ ਵੀ ਖਾ ਲੈਂਦੇ ਆਪਾਂ, ਤਲਿਆ ਨਹੀਂ ਹਜ਼ਮ ਆਉਂਦਾ, ਉਸ ਦੇ ਲਈ ਵੀ ਇਹ ਬਹੁਤ ਗੁਣਾਕਾਰੀ ਹੈ ਜੀ। ਦੇਖੋ ਜੀ, ਆਪਣਾ ਜਿਹੜਾ ਮਸਾਲਾ ਉਹ ਭੁੱਜ ਰਿਹਾ, ਜੀਰਾ, ਅਜਵਾਇਣ ਅਤੇ ਸੌਂਫ ਅਤੇ ਇਲਾਇਚੀ, ਇਹ ਚਾਰੋਂ ਚੀਜ਼ਾਂ ਆਪਾਂ ਹੁਣ ਭੁੰਨ ਲਈਆਂ। ਅਤੇ ਹੁਣ ਇਹ ਤੋਂ ਬਾਅਦ ਆਪਾਂ ਇਹਨੂੰ ਮਿਕਸੀ ਦੇ ਵਿੱਚ ਮਿਕਸ ਕਰ ਦਾਂਗੇ, ਪੀਸ ਲਵਾਂਗੇ। ਜਾਂ ਇਹਨੂੰ ਤੁਸੀਂ ਜਿਵੇਂ ਆਪਣਾ ਪੱਥਰ ਦਾ, ਕਈ ਵਾਰੀ ਕੋਈ ਪਹਿਲਾਂ ਵਾਲੇ ਬਜ਼ੁਰਗ ਰੱਖਦੇ ਹੁੰਦੇ ਸੀ ਪੱਥਰ ਦਾ ਕੁੰਡਾ, ਉਹਦੇ ਵਿੱਚ ਵੀ ਰਗੜ ਸਕਦੇ ਆ, ਅਤੇ ਨਹੀਂ ਮਿਕਸੀ ਦੇ ਵਿੱਚ ਜੱਗ ਦੇ ਵਿੱਚ ਪਾ ਕੇ ਇਹਨੂੰ ਪੀਸ ਸਕਦੇ ਹਾਂ ਆਪਾਂ ਚੰਗੀ ਤਰ੍ਹਾਂ। ਇਹ ਆਪਾਂ ਜੀ ਮਿਕਸੀ ਦੇ ਵਿੱਚ ਪੀਸ ਲਿਆ ਅਤੇ ਹੁਣ ਆਪਾਂ ਇਹਨੂੰ ਇੱਕ ਚਮਚ ਸਵੇਰੇ ਕੋਸੇ ਜਿਹੇ ਪਾਣੀ ਦੇ ਨਾਲ ਆਪਾਂ ਲੈ ਸਕਦੇ ਹਾਂ ਜੀ। ਕੋਈ ਵੀ ਦਰਦ ਆ ਸਰੀਰ ਦਾ, ਇਹਦੇ ਨਾਲ ਠੀਕ ਹੋ ਜਾਊਗਾ। ਅਤੇ ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।